ਅਸੀਂ ਖੜੇ ਆ ਭੰਮੇ ਕਲਾਂ ਪਿੰਡ ਦੇ ਰਕਬੇ 'ਚ। ਪਹਿਲਾਂ ਅਸੀਂ ਪੰਜ ਸੱਤ ਪਿੰਡਾਂ ਦਾ ਦੌਰਾ ਕਰਕੇ ਆਏ ਆ, ਕੋਰ ਵਾਲਾ, ਬੀਰੇ ਵਾਲਾ, ਆਪਣਾ ਭਲਾਈ, ਝੇਰੇ ਵਾਲੀ ਤੱਕ। ਚਲੋ ਹੁਣ ਭੰਮੇ ਆ ਗਏ। ਮੈਂ ਤਾਂ ਇੱਕ ਬੇਨਤੀ ਕਰਨਾ ਚਾਹੁੰਦਾ, ਜਿਵੇਂ ਇਹਨਾਂ ਨੇ ਗੱਲਾਂ ਬਾਤਾਂ ਸੁਣੀਆਂ, ਤੁਸੀਂ ਇੱਕ ਮਿੰਟ ਪਹਿਲਾਂ ਕੋਈ ਮਾੜੀ ਮੋਟੀ ਆਪਣੀ ਗੱਲ ਦੱਸ ਦਿਓ ਕਿ ਦੁੱਖ ਤਕਲੀਫ ਤਾਂ ਆਪਾਂ ਨੂੰ ਪਤਾ ਹੀ ਹੈ।
ਅਸੀਂ ਬਾਹਰ ਲੈਤਾ ਸੀਗਾ ਜੀ ਠੇਕੇ ਤੇ ਜੀ, ਦਸ ਕਿੱਲੇ ਜੀ।
ਕੀ ਨਾਂ ਤੁਹਾਡਾ?
ਜਗਜੀਤ ਸਿੰਘ ਜੀ।
ਜਗਜੀਤ ਸਿੰਘ।
ਹਾਂਜੀ।
ਠੇਕੇ ਤੇ ਕੀ ਰੇਟ?
ਠੇਕੇ ਤੇ ਲਿੱਤਾ ਸੀਗਾ ਜੀ। ਅਸੀਂ ਸੱਠ ਹਜ਼ਾਰ ਨੂੰ ਜੀ।
ਸੱਤ ਹਜ਼ਾਰ।
ਹਾਂਜੀ। ਤੇ ਆਹ ਲਾ ਲਓ ਜੀ, ਦੇਖ ਲਓ ਜੀ, ਪੰਜ ਚਾਰ ਮਣੇ ਦੀ ਕਣਕ ਰਹਿ ਗਈ ਜੀ। ਰਾਤ ਬੜੇ ਮਰੀਆਂ ਉਹ ਤੱਕ ਯਾਰ।
ਕੀ ਚਾਹੁੰਦੇ ਹੁਣ ਆਪਾਂ? ਕੀ
ਅਸੀਂ ਪ੍ਰਸ਼ਾਸਨ ਨੂੰ ਮੰਗ ਚਾਹੁੰਦੇ ਹਾਂ, ਸਾਨੂੰ ਉਹ ਮੁਆਵਜ਼ਾ ਮਿਲਣਾ ਚਾਹੀਦਾ ਜੀ।
ਆਪਣਾ ਕਿੰਨਾ ਪਿੰਡ ਦਾ ਕਿੰਨਾ ਰਕਬਾ ਹੋਣਾ ਸਾਰਾ ਮੋਹ?
ਰਕਬਾ ਤਾਂ ਇੱਧਰ ਸਾਰਾ ਤੇਈ ਚੌਵੀ ਸੌ
ਸਾਰਾ ਪਿੰਡ ਦਾ ਰਕਬਾ ਕਿੰਨਾ ਹੋਊਗਾ? ਤੇ ਤਕਰੀਬਨ ਸਾਰੀ ਨੁਕਸਾਨ
ਹਾਂਜੀ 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 ਹਾਂਜੀ। ਇੱਧਰ ਥੋੜਾ ਜਿਹਾ ਵੱਧ ਹੈ ਜੀ।
ਤੋਂ ਮੈਂ ਬੇਨਤੀ ਕਰਨਾ ਚਾਹੁੰਦਾ ਪੰਜਾਬ ਸਰਕਾਰ ਨੂੰ, ਮਾਨਸਾ ਜ਼ਿਲ੍ਹੇ ਦੇ ਪ੍ਰਸ਼ਾਸਨ ਨੂੰ ਵੀ ਉਹ ਪਿੰਡਾਂ ਦੇ ਵਿੱਚ ਆ ਕੇ ਜਿੱਥੇ ਖਰਾਬਾ ਹੋਇਆ, ਗੜੇਮਾਰੀ ਹੋਈ ਹੈ, ਉੱਥੇ ਲੋਕਾਂ ਦੀ ਸਾਰ ਲੈਣ, ਕਿਸਾਨਾਂ ਦੀ ਸਾਰ ਲੈਣ।
ਹਾਂਜੀ।
ਕਿਉਂਕਿ ਦੇਖੋ, ਜੇ ਆਪਾਂ ਹੁਣ ਗਰਦੌਰੀ ਦੀ ਹੁਣ ਲੋੜ ਹੈ, ਕਣਕਾਂ ਵੱਢਣ ਵਾਲੀਆਂ ਨੇ, ਤੇ ਮੈਂ ਅਪੀਲ ਕਰਦਾ ਸਰਕਾਰ ਨੂੰ ਘੱਟੋ ਘੱਟ ਜਿਵੇਂ ਹੁਣ ਕਿਸਾਨਾਂ ਦੇ ਆਪਣੇ ਹਾਲਾਤ ਚੱਲ ਰਹੇ ਆ, ਪਹਿਲਾਂ ਹੀ ਕਿਸਾਨ ਕਰਜ਼ਈ ਹੈ, ਪਹਿਲਾਂ ਹੀ ਆਪਾਂ ਇੰਨੇ ਦੁੱਖ ਝੇਲ ਰਿਹਾ ਕਿਸਾਨ। ਸੋ ਮੈਂ ਬੇਨਤੀ ਕਰਦਾ ਘੱਟੋ ਘੱਟ ਪੰਜਾਹ ਹਜ਼ਾਰ ਰੁਪਇਆ ਏਕੜ ਘੱਟੋ ਘੱਟ ਜਿਹਨੂੰ ਜਿਹਦਾ ਖਰਾਬਾ ਹੋਇਆ ਉਹਨੂੰ ਮਿਲਣਾ ਚਾਹੀਦਾ, ਜਲਦੀ ਤੋਂ ਜਲਦੀ ਮਿਲਣਾ ਚਾਹੀਦਾ। ਤੇ ਮੈਂ ਇਹ ਵੀ ਗੱਲ ਧਿਆਨ ਲਿਆਦਾ, ਸਾਡੇ ਹਲਕੇ ਦੇ ਵਿੱਚ ਦੋ ਹਜ਼ਾਰ ਤੇਈ ਦੇ ਵਿੱਚ ਖਰਾਬਾ ਹੋਇਆ ਸੀਗਾ, ਨਰਮੇ ਦਾ ਵੀ ਖਰਾਬਾ ਹੋਇਆ ਸੀ, ਕਣਕ ਦਾ ਵੀ, ਹਾਲੇ ਤੱਕ ਉਹਦਾ ਮੁਆਵਜ਼ਾ ਆਇਆ ਨਹੀਂ ਜੀ। ਉਹ ਤੋਂ ਬਾਅਦ ਫਲੱਡ ਆ ਗਿਆ, ਸਰਦੂਲਗੜ੍ਹ ਸ਼ਹਿਰ ਦੇ ਵਿੱਚ ਪਾਣੀ ਆ ਗਿਆ, ਨਾਲ ਪਿੰਡ ਰੋੜਕੀ, ਫੂਸ ਮੰਡੀ, ਛੋਟਾ ਝੰਡਾ, ਉਹ ਪਿੰਡ ਜਮਾ ਮਤਲਬ ਫਲੱਡ ਦੀ ਲਪੇਟ 'ਚ ਆ ਗਏ। ਤੇ ਮੁੱਖ ਮੰਤਰੀ ਸਾਹਿਬ, ਤੁਸੀਂ ਇਹ ਐਲਾਨ ਕੀਤਾ ਸੀ ਜਿਹਦੀ ਕੋਈ ਮੁਰਗੀ ਮਰ ਜੂ, ਜਿਹਦਾ ਕੋਈ ਪਸ਼ੂ ਦਾ ਨੁਕਸਾਨ ਹੋਇਆ ਉਹ ਵੀ ਦੇਊਂਗਾ। ਲੋਕਾਂ ਦੇ ਘੱਟ ਹੈਗੇ, ਜਾਨੀ ਮਾਲੀ ਨੁਕਸਾਨ ਹੋ ਗਏ, ਤੇ ਹਾਲੇ ਤੱਕ ਇੱਕ ਰੁਪਿਆ ਉਹ ਪਿੰਡਾਂ 'ਚ ਆਇਆ ਨਹੀਂ। ਸੋ ਹੁਣ ਤੁਸੀਂ ਅੱਜ ਮੌਕਾ ਹਲੇ ਕਿਸਾਨਾਂ ਦੀ ਬਾਂਹ ਫੜ ਲਓ। ਪਹਿਲਾਂ ਹੀ ਆਪਾਂ, ਚਲੋ ਮੈਂ ਕੋਈ ਪੋਲੀਟੀਕਲ ਗੱਲ ਨਹੀਂ ਕਰਨਾ ਚਾਹੁੰਦਾ, ਤੁਹਾਡਾ ਜੋ ਕਿਸਾਨਾਂ ਦੇ ਨਾਲ ਚੱਲ ਰਿਹਾ ਉਹ ਇੱਕ ਲਹਿਦਾ ਚਲੋ ਸੰਘਰਸ਼ ਹੈ, ਪਰ ਆਹ ਜਿਹੜੀ ਮਾਰ ਪਈ ਹੈ ਹੁਣ ਕਿਸਾਨਾਂ ਦੀ ਤੁਸੀਂ ਬਾਂਹ ਫੜੋ। ਇਹਨਾਂ ਨੂੰ ਆਪਾਂ ਜੇ ਆਪਾਂ ਕਿਸਾਨ ਹਮਾਇਤੀ ਕਹਾਉਂਦੇ ਆ, ਜਿਵੇਂ ਆਪਾਂ ਸਰਕਾਰ ਬਣਾਈ ਸੀ, ਇਹਦੇ ਲੋਕਾਂ ਨੇ ਸਭ ਨੇ ਤੁਹਾਨੂੰ ਸਾਰੇ ਪੰਜਾਬ ਨੇ ਵੋਟਾਂ ਪਾਈਆਂ। ਹੁਣ ਤੁਹਾਨੂੰ ਅੱਜ ਪੰਜਾਬ ਦੇ ਨਾਲ ਖੜਨ ਦੀ ਲੋੜ ਹੈ, ਪੰਜਾਬ ਦੇ ਕਿਸਾਨ ਦੇ ਨਾਲ ਖੜਨ ਦੀ ਲੋੜ ਹੈ। ਇਹੀ ਮੇਰੀ ਬੇਨਤੀ ਹੈ, ਇਹਨਾਂ ਦੀ ਜਲਦੀ ਜਲਦੀ ਗਰਦੌਰੀ ਕੀਤੀ ਜਾਵੇ। ਹਾਲੇ ਤੱਕ ਕੋਈ ਵੀ ਮੁਲਾਜ਼ਮ ਇੱਥੇ ਪਿੰਡਾਂ 'ਚ ਨਹੀਂ ਆਇਆ, ਕੋਈ ਕਾਨੂੰਨ, ਕੋਈ ਕੋਈ ਤਹਿਸੀਲਦਾਰ, ਕੋਈ ਪਟਵਾਰੀ ਹਾਲੇ ਤੱਕ ਪਿੰਡਾਂ 'ਚ ਨਹੀਂ ਆਇਆ। ਤੇ ਇਹਨਾਂ ਨੂੰ ਭੇਜੋ, ਪ੍ਰਸ਼ਾਸਨ ਦੇ ਜਿਹੜੇ ਤੁਹਾਡੇ ਆਪਣੇ ਤੁਹਾਡੇ ਆਪਣੇ ਅਫਸਰ ਨੇ, ਉਹ ਆ ਕੇ ਇੱਥੇ ਗਰਦੌਰੀ ਕਰਨ, ਲੋਕਾਂ ਦੀ ਸਾਰ ਲੈਣ। ਬਹੁਤ ਬਹੁਤ ਧੰਨਵਾਦ।
ਬਹੁਤ ਮੰਗ ਕੀਤੀ ਹੈ ਜੀ।
ਆ ਦਿਖਾ ਦਿਓ, ਆ ਚੱਕ ਕੇ ਦਿਖਾ ਦਿਓ ਮਾੜੀ ਜਿਹੀ ਆ ਪਿਆ ਜੀ ਕੋਈ ਆਹ
ਆ ਦੇਖੋ ਜੀ, ਕੋਈ ਬੱਲੀ ਨਹੀਂ ਇੱਥੇ ਰਹੀ, ਸਾਰੀਆਂ ਤੋੜ ਤੋੜ ਉਹ ਕਰਤੀਆਂ, ਮਿੱਟੀ 'ਚ ਹੀ ਰਾਤ ਸਾਰੇ ਦਾਣੇ ਹੈ ਹੀ ਨਹੀਂ ਜੀ ਦਾਣੇ, ਹਾਂ ਕੋਈ
ਦਾਣੇ ਹੈ ਨਹੀਂ ਇਹਦੇ ਵਿੱਚ,
ਕਹਿੰਦਾ ਬੱਲੀ ਹੀ ਨਹੀਂ ਜੀ, ਡੰਡਾ ਰਹਿ ਗਈ।
ਬੱਲੀ ਨਹੀਂ ਰਹੀ ਜੀ,
ਇਹ ਦਾਣੇ ਹੈ ਨਹੀਂ ਇੱਥੋਂ ਇੱਥੋਂ ਤੱਕ ਇਹ
ਨਹੀਂ ਬੱਲੀ ਨਹੀਂ ਜੀ ਕਿਤੇ ਨਾਲ ਸਾਰੇ।
ਖਾਲੀ ਕਿਤੇ ਤੋੜ ਕੇ ਬੱਲੀ ਕਰੇ।
ਇੱਥੋਂ ਤੱਕ ਪਸ਼ੂਆਂ ਵਾਸਤੇ ਵੀ ਇਹ ਇਹ ਕਣਕ ਹੁਣ ਜ਼ਹਿਰ ਬਣ ਚੁੱਕੀ ਹੈ, ਗੜੇਮਾਰੀ ਕੋਈ ਨਹੀਂ। ਇਹ ਜਿਹੜੀ ਕਣਕ ਹੈ ਹੁਣ ਇਹ ਪਸ਼ੂਆਂ ਦੇ ਕੰਮ ਵੀ ਨਹੀਂ ਆਉਣੀ।
ਨਹੀਂ ਆਉਣੀ ਜੀ, ਕੱਚੀ ਨਹੀਂ ਆਉਂਦੀ ਕੋਈ,
ਸੋ ਇਸ ਕਰਕੇ ਆਪਾਂ ਅੱਜ ਜਿਹੜੀ ਇਹ ਜ਼ਹਿਰ, ਜਦੋਂ ਗੜੇਮਾਰੀ ਹੋ ਜਾਂਦੀ ਹੈ ਉਦੋਂ ਬਾਅਦ ਇਹ ਫਸਲ ਜ਼ਹਿਰ ਬਣ ਜਾਂਦੀ ਹੈ।
ਜ਼ਹਿਰ ਬਣ ਜਾਂਦੀ ਹੈ ਜੀ ਇਹ ਤਾਂ।
ਜੇ ਕੋਈ ਜਾਨਵਰ ਇਹਨੂੰ ਖਾ ਲੇ, ਕੋਈ ਬੱਕਰੀ ਖਾ ਲੇ, ਹੋਰ ਹੈ, ਉਹ ਦੋ ਦਿਨ ਬਚਦੀ ਨਹੀਂ।
ਨਹੀਂ ਜੀ, ਕੋਈ ਹਰੇ ਭਰਾ ਕੋਈ ਕੁਛ ਨਹੀਂ ਹੁੰਦਾ, ਬੁਰਾ ਹਾਲ ਹੋ ਗਿਆ ਜੀ।
ਉਹ ਅੱਗੇ ਵੀ ਵਿਖਾ ਦੇ ਬਾਈ, ਸਾਰੀ ਕਣਕ ਅੱਗੇ ਸਾਰੀ ਵਿਖਾ ਦਿਓ।
ਆਹ ਸਾਰੀ ਡਿੱਗੀ ਪਈ ਆ ਕਣਕ ਜੀ, ਸਾਰੀ ਵਿਖਾਓ ਜੀ।
ਬਸ ਠੀਕ ਹੈ, ਪਤਾ ਨਹੀਂ ਸਾਰਾ ਉਹ ਤੁਰਿਆ, ਉਹ ਅਗਲਾ ਅਗਲਾ ਬਾਣ ਦੇ ਉੱਤੇ ਆ, ਇੱਧਰ ਦੇਖ ਕੇ।
ਬਾਈ ਜੀ, ਤੁਸੀਂ ਇੱਧਰੋਂ ਵਿਖਾਓ ਕਣਕ ਸਾਰੀ, ਆਹ ਵਿੱਚ ਕੁਝ ਵੀ ਨਹੀਂ ਹੈਗਾ।
ਤਕਰੀਬਨ ਸਾਰੇ ਪਿੰਡਾਂ ਦੇ ਵਿੱਚ ਜਿੰਨਾ ਰਕਬਾ ਹੈ, ਨੱਬੇ ਪਰਸੈਂਟ ਨੁਕਸਾਨ ਹੈ, ਨੱਬੇ ਪਰਸੈਂਟ।
ਹਾਂਜੀ।
ਆ ਇੱਧਰ ਮਾਰਦੇ ਆ,
ਦੇਖੋ, ਪਾਣੀ ਭਿੱਜ ਗਿਆ ਜੀ, ਭਿੱਜ ਗਿਆ।
ਆ ਆ ਦੇਖੋ, ਆ ਬੱਲੀਆਂ ਦਾ ਹਾਲ।
ਆਹ ਪਾਣੀ ਖੜਾ ਜੀ, ਦੇਖੋ ਮਾੜਾ ਪਾਣੀ
ਬੱਲੀਆਂ ਰਹੀ ਨਹੀਂ ਬੱਲੀਆਂ।
ਚਲੋ ਪਾਣੀ ਤਾਂ ਕੋਈ ਗੱਲ ਨਹੀਂ।
ਵਾਲਾ ਜੀ।
ਕਿਸੇ ਨਾਲ ਬੱਲੀ ਨਹੀਂ ਸੀ, ਆ ਦੇਖੋ ਸਾਰੇ ਖਾਲੀ ਕਰੇ ਪਏ ਆ।
ਆ ਆ ਹਾਲ ਆ, ਆ ਬੱਲੀਆਂ ਦਾਣੇ ਹੈਗੇ ਆ ਦਾਣੇ।
ਬੱਲੀਆਂ ਵੀ ਜਿਹੜੀਆਂ ਹੈਗੀਆਂ ਉਹਨਾਂ ਚੋਂ ਵੀ ਦਾਣੇ ਕੱਢੇ ਆ ਜੀ, ਦਾਣੇ ਨਿਕਲੇ ਆ, ਬੱਲੀਆਂ ਦੀਦੀਆਂ ਆਪਾਂ ਨੂੰ ਵੀ ਬੱਲੀਆਂ ਨੂੰ ਉਹਨਾਂ ਦੇ ਦਾਣੇ ਨਿਕਲੇ ਹੋਏ ਨੇ।
ਆ ਦੇਖ ਲਓ ਉੱਤੇ ਉਹ ਬੰਦ।
ਪੰਜ ਮਣ ਕਿੱਲੇ ਦੀ ਮਸਾਂ ਆਊਗੀ।
ਇਹ ਤੂੜੀ ਤੇ ਵੀ ਕੰਮ ਨਹੀਂ ਆਉਣਾ ਹੁਣ ਇਹ।
ਨਹੀਂ ਆਉਣਾ ਜੀ, ਮੁੱਦਾ ਹੋ ਗਿਆ ਗਲ ਜੂਗਾ ਜੀ।
ਗੱਲ ਜੀ ਪਾਣੀ ਖੜਾ ਥੱਲੇ।
ਗੱਲ ਚਲੋ
ਅਜੇ ਪੰਜ ਚਾਰ ਦਿਨ ਵੱਢੀ ਤਾਂ ਨਹੀਂ ਗੱਲ ਜੀ।
ਚਲ ਠੀਕ ਹੈ ਬਸ।